In this parallelogram law of vectors, here is a vector A and here is a vector B. Then they start from the same point. Then the resultant is given by this diagonal. Resultant is given by this diagonal. So R is equal to, if we want to find out the value of this resultant, then we will find out that this is A plus B or R is equal to A plus B. Parallelogram ਜੀ ਠੀਕ ਲੱਗ ਰਹੀ ਹੈ ਦੇਖਣ? ਤੁਸੀਂ ਸੁਣਿਆ ਉਹਨਾਂ ਦਾ ਨਾਮ ਸਾਰਿਆਂ ਨੇ? ਕਲਾਮ ਸਾਹਿਬ। ਹਾਂ, ਅਬਦੁਲ ਕਲਾਮ ਜੀ। ਇਹ ਥੋੜਾ ਵੀ ਹੁਣ ਜੇ ਇਹ ਫੁੱਟ ਗਿਆ ਤਾਂ ਆਪਾਂ ਆਪਣਾ ਪ੍ਰਯੋਗ ਹੀ ਛੱਡ ਦਈਏ, ਫੇਰ ਟਰਾਈ ਕਰਾਂਗੇ। ਤਾਂ ਇਹਦਾ ਮਤਲਬ ਪ੍ਰਯੋਗ ਕਦੋਂ ਹੁੰਦਾ ਹੈ? ਬਾਰ-ਬਾਰ ਬਾਰ-ਬਾਰ ਕਰਕੇ ਦੇਖਣਾ ਪੈਂਦਾ ਹੈ। ਜਦੋਂ ਤੱਕ ਸਾਰੀਆਂ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ, ਪ੍ਰਯੋਗ ਨਹੀਂ ਹੋਊਗਾ। ਘਬਰਾਣਾ ਨਹੀਂ ਹੈ ਕਦੇ ਵੀ, ਲੈ ਜੀ ਹੁੰਦਾ ਹੀ ਨਹੀਂ ਮੇਰੇ ਤੋਂ, ਤਾਂ ਹੋਇਆ ਨਹੀਂ। ਜਿਵੇਂ ਵਿਗਿਆਨੀ ਅਰਸ਼ਦੀਪ ਨੇ ਕਰਕੇ ਦਿਖਾਇਆ ਨਾ ਆਪਣੇ ਹੱਥਾਂ ਦੇ ਨਾਲ, ਇਸ ਤਰ੍ਹਾਂ ਕਰਨੇ ਆਪਾਂ ਨੇ ਪ੍ਰਯੋਗ। ਕਰਦੇ ਕਰਦੇ ਫੇਰ ਵੀ ਪਟਾਕਾ ਪੈ ਸਕਦਾ, ਕੋਈ ਗੱਲ ਨਹੀਂ। ਦੇਖੋ, ਇਹ ਮਿਜ਼ਾਈਲ ਜਿਹੜੀ ਹੈ, ਹੁਣ ਇਹ ਮਿਜ਼ਾਈਲ ਹੈ ਇੱਕ ਤਰ੍ਹਾਂ ਦੀ ਸਾਡੇ ਕੋਲ। ਤਾਂ ਤੁਸੀਂ ਦੇਖੋਗੇ ਕਿ ਇਸ ਦੇ ਵਿੱਚ ਆਪਾਂ ਨੇ ਕੀ ਕੀਤਾ? ਹਵਾ ਭਰੀ ਹੈ, ਬਸ ਇੰਨੀ ਕੁ ਹਵਾ ਹੈ ਇਹਦੇ ਵਿੱਚ। ਹੁਣ ਉਹ ਜਿਹੜੀ ਹਵਾ ਭਰੀ ਹੈ, ਉਹ ਹਵਾ ਇਸ ਨੂੰ ਧੱਕੂਗੀ, ਇਹ ਪਿੱਛੇ ਨੂੰ ਆਊਗਾ ਤੇ ਗੁਬਾਰਾ। ਤੇ ਇਸੇ ਤਰ੍ਹਾਂ ਹੀ ਮਿਜ਼ਾਈਲ ਦੇ ਵਿੱਚ ਜਿਹੜਾ ਫਿਊਲ ਹੁੰਦਾ, ਉਹ ਪਿੱਛੇ ਨੂੰ ਧੱਕਦਾ ਮਿਜ਼ਾਈਲ। ਇਸੇ ਤਰ੍ਹਾਂ ਹੀ ਰਾਕਟ। ਆ ਦੇਖਿਓ,
ਵੈਰੀ ਗੁੱਡ ਜੀ।
एटमॉस्फेरिक प्रेशर जो है छिहत्तर सेंटीमीटर ऑफ मरकरी कॉलम और सात सौ साठ मिलीमीटर ऑफ मरकरी कॉलम, ये जो दिखाया जाता है बच्चों को, तो shape, irrespective of the shapes, ये सब ट्यूब्स की जो शेप्स हैं अलग अलग हैं, लेकिन इसमें देखा जा रहा है कि लेवल जो है वाटर का वो सेम है। तो इस तरह से बच्चे को ये एक्सपेरिमेंट करने से, हैंड्स ऑन करने से पता चल जाता है, यार ये तो बड़ा सिंपल था। इसी तरह से एक और एक्सपेरिमेंट जो बहुत ज़्यादा पॉपुलर हुआ है मेरे पास, वो ये है कि एक ह्यूमन स्केलेटन है। ये ह्यूमन स्केलेटन है कि नंबर ऑफ बोन्स कितनी रहती हैं हमारी बॉडी में, दो सौ छह रहती हैं, एवरीवन नोज। लेकिन उसको बताना, उसको समझाना, उसको काउंट करवा देना, याद करवा देना with the help of twenty six, twenty seven and twenty eight, तो ये रहता है हमारे पास। और उसके बाद में ये देखिए आपको सामने नजर आ रहा है, ये one two three four five six seven eight nine ten eleven twelve and thirteen, thirteen major joints are there in an human body. चीजें हैं जो सिंपल सिंपल सी बातें बच्चा जब सीखता है तो उसको समझ आती है कि यार सर ये तो बड़ा आसान था। ये देखिए ये एनर्जी कैसे कन्वर्ट हो रही है इसमें, अगर कम एनर्जी दी है तो स्लो चलेगा, अगर ज्यादा एनर्जी दूंगा तो ज्यादा तेज चलेगा। तो इस तरह से ये हमारे पास जो बहुत सारी चीज़ें रहती हैं, परसिस्टेंस ऑफ विजन दिखाने के लिए एक साइड में पैरट है, एक साइड में केज है, पैरट केज से बाहर है, लेकिन ये पैरट जो है केज के अंदर आ जाएगा जब परसिस्टेंस ऑफ विजन उसको समझाते हैं कि one by sixteenth of a second if the image persist on the retina of human eye, then it shows like this, the overlapping of the images is formed over there like this. The parrot is in the cage. You can be over here, and one thing more over here.
ਖੋਲ ਦੇ ਚੱਲ।
ਜੀ ਸਰ, ਕੱਲ੍ਹ ਸਿੱਖਿਆ ਦਿਵਸ ਹੈ, ਕੀ ਕਹਿਣਾ ਚਾਹੋਗੇ?
ਸਿੱਖਿਆ ਦਿਵਸ ਤੇ ਅਸੀਂ ਹਰ ਸਿੱਖਿਆ ਦਿਵਸ ਤੇ ਪੰਜ ਸਤੰਬਰ ਨੂੰ ਯਾਦ ਕਰਦੇ ਹਾਂ ਡਾਕਟਰ ਸਰਵਪੱਲੀ ਰਾਧਾਕ੍ਰਿਸ਼ਨਨ ਜੀ, ਜੋ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਸਿੱਖਿਆ ਸ਼ਾਸਤਰੀ ਬਣੇ, ਸਿੱਖਿਆ ਸ਼ਾਸਤਰੀ ਤੋਂ ਬਾਅਦ ਰਾਸ਼ਟਰਪਤੀ ਦੇ ਅਹੁਦੇ ਤੱਕ ਪਹੁੰਚੇ। ਤਾਂ ਇਹੀ ਹੈ ਵੀ ਹਰ ਇੱਕ ਅਧਿਆਪਕ ਇਹ ਸੁਪਨਾ ਲਵੇ ਕਿ ਮੈਂ ਦੇਸ਼ ਤੇ ਕੌਮ ਦੀ ਸੇਵਾ ਕਰਨੀ ਹੈ, ਬਸ ਇਸ ਤੋਂ ਉੱਤੇ ਕੁਛ ਨਹੀਂ, ਸਮਾਜ ਆਪੇ ਸੁਧਰ ਜਾਏਗਾ।
ਸਰ, ਤੁਹਾਨੂੰ ਇੰਨੇ ਵਧੀਆ ਅਵਾਰਡ ਮਿਲੇ ਨੇ ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਅਵਾਰਡਾਂ ਦੀ ਜਿਹੜੀ ਸਾਡੇ ਕੋਲ ਮਿਲਦਾ ਨਾ, ਅਵਾਰਡ ਮਿਲਦਾ ਜਦੋਂ, ਤਾਂ ਮੋਢਿਆਂ ਦੇ ਉੱਤੇ ਵਜਨ ਹੋਰ ਵੱਧ ਜਾਂਦਾ ਕਿ ਮੈਂ ਹੋਰ ਕੁਛ ਕਰਕੇ ਦੇਵਾਂ ਆਪਣੇ ਸਮਾਜ ਨੂੰ, ਵੀ ਸਮਾਜ ਮੇਰੇ ਲਈ ਇੰਨਾ ਕੁਝ ਸੋਚ ਰਿਹਾ, ਸਰਕਾਰਾਂ ਇੰਨਾ ਕੁਝ ਸੋਚ ਰਹੀਆਂ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਇਸ ਸੁਸਾਇਟੀ ਦੇ ਵਿੱਚ ਰਹਿੰਦੇ ਹੋਏ ਇਨਸਾਨਾਂ ਦੀ ਵੱਧ ਤੋਂ ਵੱਧ ਸੇਵਾ ਕਰਾਂ।
ਸਰ, ਸਾਇੰਸ ਐਂਡ ਮੈਥਮੈਟਿਕਸ the Ki formula ਹੈ ਸਰ?
ਦੇਖੋ, ਸਾਇੰਸ ਔਰ ਮੈਥਮੈਟਿਕਸ ਦੇ ਵਿੱਚ ਤਾਂ ਸਿੰਪਲ ਜਿਹੀ ਗੱਲ ਹੈ ਕਿ ਸਾਇੰਸ ਪੜ੍ਹਨ ਦੇ ਲਈ ਸਾਨੂੰ ਇੱਕ ਇੱਕ ਚੀਜ਼ ਦੇ ਉੱਤੇ ਆਬਜ਼ਰਵੇਸ਼ਨ ਲਿਆਣੀ ਪਊਗੀ, ਉਸ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਘੋਖ ਕਰਨੀ ਪਊਗੀ। ਇਹ ਘੋਖ ਕਰਨ ਦਾ ਨਾਮ ਹੀ ਸਾਇੰਸ ਹੈ, ਕਿਉਂਕਿ ਸਾਇੰਸ ਸ਼ਬਦ ਜਿਹੜਾ ਡਿਵੈਲਪ ਹੋਇਆ ਸਾਇੰਸ਼ੀਆ ਤੋਂ। ਸਾਇੰਸ਼ੀਆ ਦਾ ਮਤਲਬ ਹੋਇਆ ਕਰਦਾ ਜਾਣਨਾ, ਕਿਸੇ ਚੀਜ਼ ਦੀ ਜਾਣਕਾਰੀ ਰੱਖਣ ਵਾਲਾ ਹੀ ਸਾਇੰਸਦਾਨ ਹੁੰਦਾ। ਤੇ ਸਾਇੰਸਦਾਨ ਖੋਜਾਂ ਕਰਕੇ ਹੋਰ ਪਤਾ ਨਹੀਂ ਕੀ ਕੁਝ ਬਣਾਈ ਜਾਂਦੇ ਆ, ਤੇ ਨਵੀਆਂ-ਨਵੀਆਂ ਚੀਜ਼ਾਂ ਦਿਨ ਬਰ ਦਿਨ ਤਿਆਰ ਹੋ ਰਹੀਆਂ। ਔਰ ਇਹ ਸਾਰੀਆਂ ਸਾਇੰਸ ਦੀਆਂ ਖੋਜਾਂ ਦੇ ਪਿੱਛੇ ਮੈਥਮੈਟਿਕਸ, ਗਣਿਤ ਵਿੱਦਿਆ ਦਾ ਬਹੁਤ ਵੱਡਾ ਹੱਥ ਹੋਇਆ ਕਰਦਾ, ਕਿਉਂਕਿ ਜਿੰਨੀਆਂ ਗਣਨਾਵਾਂ ਹੈਗੀਆਂ ਸਾਇੰਸ ਦੇ ਵਿੱਚ ਅਸੀਂ ਕਰਦੇ ਹਾਂ, ਚਾਹੇ ਉਹ ਇਲੈਕਟ੍ਰੋਨ ਤੇ ਚਾਰਜ ਹੈ, ਚਾਹੇ ਉਹ ਧਰਤੀ ਤੋਂ ਸੂਰਜ ਦੀ ਦੂਰੀ ਹੈ ਪੰਦਰਾਂ ਕਰੋੜ ਕਿਲੋਮੀਟਰ, ਚਾਹੇ ਉਹ ਸੂਰਜ ਤੋਂ ਆਉਣ ਵਾਲੀਆਂ ਕਿਰਨਾਂ ਦੀ ਗਤੀ ਹੈ ਜਿਹੜੀ ਕਿ ਤਿੰਨ ਲੱਖ ਕਿਲੋਮੀਟਰ ਇੱਕ ਸੈਕਿੰਡ 'ਚ ਹੈ। ਤੇ ਹੁਣ ਇੱਕ ਸੈਕਿੰਡ ਦੇ ਵਿੱਚ ਅਸੀਂ ਤਿੰਨ ਲੱਖ ਕਿਲੋਮੀਟਰ ਨੂੰ ਜਾਂਚ ਲੈਣਾ, ਇਸ ਤੋਂ ਵੱਡੀ ਸਾਇੰਸ ਤੇ ਔਰ ਗਣਿਤ ਦੀ ਕੀ ਉਦਾਹਰਨ ਹੋ ਸਕਦੀ ਹੈ? ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ।
ਸਰ, ਬੜੇ ਵੱਡੇ ਐਕਸਪੈਰੀਮੈਂਟ ਕੀਤੇ ਨੇ ਤੁਸੀਂ, ਕੀ ਕਹਿਣਾ ਚਾਹੋਗੇ? ਬੱਚੇ ਖੁਸ਼ ਨੇ, ਇਸ ਤੋਂ ਜਲਦੀ ਸਿੱਖ ਰਹੇ ਨੇ?
ਬੱਚੇ ਬਹੁਤ ਖੁਸ਼ ਹੁੰਦੇ ਆ ਜੀ। ਬੱਚਿਆਂ ਨੂੰ ਆਪ ਨੂੰ ਪਤਾ ਲੱਗਦਾ ਹੈ ਵੀ ਗਲੀਲੀਓ ਨੇ ਜਿਹੜਾ ਐਕਸਪੈਰੀਮੈਂਟ ਕੀਤਾ ਸੀਗਾ ਵੀ ਇੱਕ ਜਿਹੜਾ ਪੱਥਰ ਹੈ ਤੇ ਇੱਕ ਜਿਹੜਾ ਕਾਗਜ਼ ਹੈ, ਉਹਨੂੰ ਜੇ ਅਸੀਂ ਸਿੱਟ ਦਾਂਗੇ, ਉਹ ਕਹਿੰਦਾ ਇਕੱਠੇ ਡਿੱਗਣਗੇ, ਪਰ ਉਹਦੇ ਜਾਣ ਤੋਂ ਸੌ ਸਾਲ ਬਾਅਦ ਅਸੀਂ ਸਿੱਧ ਕਰਦੇ ਹਾਂ। ਤੇ ਅੱਜ ਬੱਚਿਆਂ ਨੂੰ ਜਦੋਂ ਪ੍ਰਯੋਗ ਦਿਖਾਈਦਾ ਨਾ ਜੀ, ਤੇ ਉਹ ਬੱਚੇ ਕਹਿੰਦੇ ਵਾਹ ਵਾਹ ਵਾਹ, ਐਸੇ ਵਿਗਿਆਨੀ ਸੀ ਸਾਡੇ, ਉਹਨਾਂ ਦਾ ਸਲਾਮ ਹੈ ਜਿਹੜੇ ਐਡੀਆਂ ਵੱਡੀਆਂ ਸੋਚਾਂ ਰੱਖਦੇ ਸੀਗੇ। ਨਿਊਟਨ ਕੀ ਸੋਚਦੇ ਆ ਵੀ ਜਿਹੜਾ ਆਹ ਸੇਬ ਹੈ ਥੱਲੇ ਕਿਉਂ ਡਿੱਗਿਆ, ਉੱਪਰ ਕਿਉਂ ਨਹੀਂ ਗਿਆ? ਮੈਂ ਕਿਹਾ ਮੇਰੇ ਵਰਗੇ ਨੂੰ ਸੇਬ ਮਿਲਿਆ ਹੋਵੇ ਤੇ ਮੈਂ ਖਾ ਕੇ ਪਾਰ ਜਾਵਾਂ। ਤੋ ਲੇਕਿਨ ਉਹ ਸਰ ਸਾਡੇ ਜਿਹੜੇ ਬਹੁਤ ਹੀ ਮਹਾਨ ਵਿਗਿਆਨੀ ਸਰ ਸੀ ਵੀ ਰਮਨ ਹੋਏ, ਜਿਨ੍ਹਾਂ ਨੂੰ ਉੱਨੀ ਸੌ ਤੀਹ ਦੇ ਵਿੱਚ ਨੋਬਲ ਪੁਰਸਕਾਰ ਮਿਲਿਆ, ਸਾਡੇ ਭਾਰਤ ਦੇ ਹੋਏ, ਉਹਨਾਂ ਨੇ ਸ਼ਿਪ ਦੇ ਵਿੱਚ ਜਾਂਦਿਆਂ ਇਹ ਦੇਖਿਆ ਵੀ ਇਹ ਪਾਣੀ ਦਾ ਰੰਗ ਨੀਲਾ ਕਿਉਂ ਹੈ? ਜਿਹੜਾ ਮੈਂ ਹੋਰ ਕਿਤੇ ਪਾਣੀ ਦੇਖਿਆ ਸੀ ਉਹਦਾ ਰੰਗ ਤਾਂ ਘਸਮੈਲਾ ਜਿਹਾ ਸੀਗਾ, ਇਹ ਨੀਲਾ ਕਿਉਂ ਹੈ? ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਫੁਰਨਾ ਆਇਆ, ਉਸ ਫੁਰਨੇ ਤੋਂ ਉਹਨਾਂ ਨੇ ਰਮਨ ਇਫੈਕਟ ਬਣਾਤਾ, ਜਿਹਦੇ 'ਚ ਉਹਨਾਂ ਨੂੰ ਨੋਬਲ ਪੁਰਸਕਾਰ ਮਿਲਿਆ। ਤਾਂ ਆਬਜ਼ਰਵੇਸ਼ਨ ਸਾਡੀ ਬਹੁਤ ਕੀਨ ਹੋਣੀ ਚਾਹੀਦੀ ਹੈ। ਤਾਂ ਅੱਜ ਦੇ ਜਿਹੜੇ ਵਿਦਿਆਰਥੀ ਹੈ, ਜੇ ਆਬਜ਼ਰਵੇਸ਼ਨ ਬਹੁਤ ਅੱਛੀ ਰੱਖਣਗੇ, ਆਬਜ਼ਰਵੇਸ਼ਨ ਤੋਂ ਕੈਲਕੂਲੇਸ਼ਨਸ ਆਉਣਗੀਆਂ, ਕੈਲਕੂਲੇਸ਼ਨ ਤੋਂ ਅਸੀਂ ਰਿਜ਼ਲਟ ਤੇ ਪਹੁੰਚਾਂਗੇ।
ਸਰ, ਸੀਐਮ ਮਾਨ ਸੀਐਮ ਨਾਲ ਤੇ ਪੀਐਮ ਨਾਲ ਮਿਲ ਕੇ, ਰਾਸ਼ਟਰਪਤੀ ਨਾਲ ਮਿਲ ਕੇ ਕਿਸ ਤਰ੍ਹਾਂ ਦਾ?
ਦੇਖੋ, ਜਿਹੜੇ ਸਾਡੇ ਕੋਲ ਸਾਡੇ ਇਹ ਅਹੁਦੇ ਆ ਨਾ ਸਰਕਾਰਾਂ ਦੇ, ਉਹਨਾਂ ਨੂੰ ਜਦੋਂ ਮਿਲਦੇ ਆ ਤਾਂ ਉਹਨਾਂ ਦੀ ਸ਼ਾਬਾਸ਼ੀ ਹੀ ਸਾਨੂੰ ਬਹੁਤ ਵੱਡਾ ਬਲ ਦਿੰਦੀ ਹੈ ਇਸ ਗੱਲ ਦਾ ਕਿ ਅਸੀਂ ਹੋਰ ਵੀ ਸ਼ਿੱਦਤ ਦੇ ਨਾਲ ਇਹ ਆਪਣੀ ਡਿਊਟੀ ਹੈ ਜਿਹੜੀ ਤਨ, ਮਨ ਤੇ ਧਨ ਦੇ ਨਾਲ ਨਿਭਾਈਏ, ਤੇ ਉਹ ਨਿਭਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਾਂ ਜੀ।